ਤੁਸੀਂ ਵੀ ਸਿਮਰਨ ਜਾਂ ਧਿਆਨ ਦੇ ਵਿੱਚ ਬੈਠਦੇ ਹੋ ਤਾਂ ਇਹ ਰੁਕਾਵਟ ਤੁਹਾਨੂੰ ਵੀ ਆਈ ਹੋਵੇਗੀ, ਜਾਂ ਤੁਸੀਂ ਵੀ ਹਜੇ ਇਸ ਰੁਕਾਵਟ ਤੋਂ ਪਰੇਸ਼ਾਨ ਹੁੰਦੇ ਹੋਵੋਗੇ। ਜਿਨ੍ਹਾਂ ਜੀਵਾਂ ਦੇ ਮਨ ਸਿਮਰਨ ਕਰਦੇ ਕਰਦੇ ਵਿਚਾਰ ਰਹਿਤ ਹੋ ਜਾਂਦੇ, ਮਨ ਨੂੰ ਸਹਿਜ ਆ ਜਾਂਦਾ, ਉਹ ਜੀਵ ਫਿਰ ਮੱਲੋ ਮੱਲੀ ਧਿਆਨ ਦੇ ਵਿੱਚ ਬੈਠਦਾ, ਮੱਲੋ ਮੱਲੀ ਰਸਨਾ ਤੋਂ ਬੋਲਣ ਨੂੰ ਫਿਰ ਮਨ ਨਹੀਂ ਕਰਦਾ, ਦਿਲ ਕਰਦਾ ਕਿ ਬਸ ਧਿਆਨ ਦੇ ਵਿੱਚ ਅੱਖਾਂ ਬੰਦ ਕਰਕੇ ਬੈਠੇ ਰਹੀਏ, ਕਿਉਂਕਿ ਇਹ ਸੁੱਖ ਦੀਆਂ ਘੜੀਆਂ ਨੇ। ਪਰ ਜਿਉਂ ਹੀ ਅਸੀਂ ਧਿਆਨ ਦੇ ਵਿੱਚ ਵੀ ਬੈਠਦੇ ਹਾਂ ਤਾਂ ਉੱਥੇ ਸਾਨੂੰ ਗੱਲਾਂ ਚੇਤੇ ਆਉਣੀਆਂ ਸ਼ੁਰੂ ਹੋ ਜਾਂਦੀਆਂ। ਉਹ ਗੱਲਾਂ ਕਿਹੋ ਜਿਹੀਆਂ ਹੋਣਗੀਆਂ ਕਿ ਮੈਂ ਅੱਜ ਦਿਨ ਨੂੰ ਆਹ ਕੰਮ ਕਰਨਾ ਹੈ, ਜਾਂ ਇਸ ਸਮੇਂ ਮੈਂ ਤਾਂ ਆਹ ਕੰਮ ਕਰਨਾ ਸੀ। ਇੱਕ ਤਾਂ ਕੰਮ ਨਾਲ ਰਿਲੇਟਡ ਫੁਰਨੇ ਆਉਣਗੇ, ਜਦ ਕਿ ਉਹ ਕੰਮ ਫੇਰ ਵੀ ਕੀਤਾ ਜਾ ਸਕਦਾ, ਪਰ ਫੇਰ ਵੀ ਉਹ ਫੁਰਨੇ ਇਸ ਤਰੀਕੇ ਮਨ ਨੂੰ ਦਿੱਤੇ ਜਾਂਦੇ ਆ ਕਿ ਇਹ ਕੰਮ ਬਹੁਤ ਜ਼ਿਆਦਾ ਜ਼ਰੂਰੀ ਸੀ, ਪਰ ਤੂੰ ਸਿਮਰਨ ਤੇ ਬੈਠ ਗਿਆ, ਧਿਆਨ 'ਚ ਬੈਠਾ ਹੈ। ਦੂਸਰੇ ਫੁਰਨੇ ਕਿਹੜੇ ਆਉਣਗੇ ਕਿ ਜਿਨ੍ਹਾਂ ਜੀਵਾਂ ਤੇ ਸਾਨੂੰ ਗੁੱਸਾ ਆਵੇਗਾ ਜਾਂ ਜਿਨ੍ਹਾਂ ਨੂੰ ਅਸੀਂ ਨਫ਼ਰਤ ਕਰਦੇ ਹਾਂ, ਕੋਈ ਪੁਰਾਣੀ ਗੱਲ ਹੋਈ ਹੋਵੇਗੀ ਜਾਂ ਹੋਣ ਵਾਲੀ ਹੋਵੇਗੀ, ਉਸ ਨਾਲ ਰਿਲੇਟਡ ਸਾਨੂੰ ਫੁਰਨੇ ਆਉਣਗੇ। ਇਹ ਸਾਰਾ ਹੀ ਕੁਝ ਧਿਆਨ ਦੇ ਵਿੱਚ ਬੈਠਿਆਂ ਨੂੰ ਹੁੰਦਾ ਹੈ। ਹਾਲਾਂਕਿ ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਦੇ ਕਰਦੇ ਮਨ ਵਿਚਾਰ ਰਹਿਤ ਹੋ ਗਿਆ ਸੀ, ਪਰ ਫਿਰ ਜਦੋਂ ਧਿਆਨ ਦੇ ਵਿੱਚ ਬੈਠੇ ਹਾਂ ਤਾਂ ਫਿਰ ਉਹ ਸੂਖਮ ਫੁਰਨੇ ਆਉਣੇ ਸ਼ੁਰੂ ਹੋ ਗਏ, ਜਿਨ੍ਹਾਂ ਦਾ ਇਸ ਵਕਤ ਆਉਣ ਦਾ ਕੋਈ ਵੀ ਮਤਲਬ ਨਹੀਂ ਬਣਦਾ। ਹੁਣ ਸਮਝ ਲੈਂਦੇ ਹਾਂ ਕਿ ਇਹ ਫੁਰਨੇ ਸਾਨੂੰ ਕਿਉਂ ਆ ਰਹੇ ਤੇ ਇਹਨਾਂ ਨੂੰ ਅਸੀਂ ਰੋਕਣਾ ਕਿਵੇਂ ਹੈ। ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਆ ਕਿ ਜਿੱਥੇ ਮਨ ਬੱਚਾ ਇਸ ਸੰਸਾਰ ਦੇ ਵਿੱਚ ਆਇਆ ਹੈ, ਇਹ ਮਨ ਵਾਸਤੇ ਬੇਗਾਨਾ ਦੇਸ਼ ਹੈ, ਕਿਉਂਕਿ ਇੱਥੇ ਮਨ ਨੂੰ ਲੁੱਟਣ ਵਾਸਤੇ ਪੰਜ ਚੋਰ ਇਸ ਮਨ ਦੇ ਨਾਲ ਰਹਿੰਦੇ ਨੇ। ਪਰ ਮਨ ਨੂੰ ਇਸ ਗੱਲ ਦੀ ਕੋਈ ਵੀ ਖਬਰ ਨਹੀਂ ਹੈ ਕਿ ਕੋਈ ਚੋਰ ਮੇਰੇ ਨਾਲ ਤੁਰੇ ਫਿਰਦੇ ਆ, ਉਹ ਮੇਰਾ ਖਜ਼ਾਨਾ ਲੁੱਟੀ ਜਾਂਦੇ ਆ। ਉਹਨਾਂ ਪੰਜਾਂ ਦੀਆਂ ਡਿਊਟੀਆਂ ਇੰਨੀਆਂ ਸਖਤ ਨੇ ਕਿ ਉਹ ਕਿਸੇ ਵੀ ਸਮੇਂ ਢਿੱਲ ਨਹੀਂ ਕਰਦੇ, ਹਰ ਸਮੇਂ ਚੁਕੰਨੇ ਰਹਿੰਦੇ ਆ, ਕਿਉਂਕਿ ਇਹ ਡਿਊਟੀਆਂ ਕਾਲ ਵੱਲੋਂ, ਮਾਲਕ ਵੱਲੋਂ ਲਾਈਆਂ ਗਈਆਂ ਤੇ ਉਹ ਆਪਣਾ ਕੰਮ ਬਹੁਤ ਹੀ ਇਮਾਨਦਾਰੀ ਦੇ ਨਾਲ ਕਰਦੇ ਪਏ ਨੇ। ਤਾਂ ਕਰਕੇ ਆਪਾਂ ਗੁਰੂ ਦੀ ਸ਼ਰਨ ਵਿੱਚ ਜਾਣਾ ਹੁੰਦਾ ਆ ਤੇ ਗੁਰੂ ਸਾਨੂੰ ਗੁਰਮੰਤਰ ਦਿੰਦਾ ਹੈ, ਜਿਸ ਦਾ ਅਭਿਆਸ ਅਸੀਂ ਨਿਰੰਤਰ ਕਰਨਾ ਹੁੰਦਾ। ਹੁਣ ਇਹ ਫੁਰਨੇ ਸਾਨੂੰ ਆਉਣੇ ਸ਼ੁਰੂ ਹੋ ਗਏ, ਅਸੀਂ ਬੜੇ ਪਰੇਸ਼ਾਨ ਆ, ਬਹੁਤ ਚਿਰਾਂ ਦੇ ਅਸੀਂ ਧਿਆਨ ਦੇ ਵਿੱਚ ਬੈਠਦੇ ਆ, ਪਰ ਸਾਨੂੰ ਸਮਝ ਨਹੀਂ ਆਉਂਦੀ ਕਿ ਸਾਡੇ ਨਾਲ ਕੀ ਹੁੰਦਾ। ਸਿਮਰਨ ਕਰਦੇ ਹੋਏ ਸਾਨੂੰ ਬਹੁਤ ਆਨੰਦ ਆਉਂਦਾ, ਪਰ ਜਿਉਂ ਹੀ ਧਿਆਨ ਦੇ ਵਿੱਚ ਬੈਠਦੇ ਹਾਂ, ਸਾਰਾ ਆਨੰਦ ਟੁੱਟ ਜਾਂਦਾ। ਆਪਾਂ ਇੱਥੇ ਇਹ ਵੇਖਣਾ ਹੈ ਕਿ ਜਦੋਂ ਆਪਾਂ ਧਿਆਨ ਦੇ ਵਿੱਚ ਬੈਠਦੇ ਹਾਂ ਤਾਂ ਮਨ ਹਜੇ ਵੀ ਪੌਣ ਦੇ ਵਿੱਚ ਹੈ। ਜਦ ਤੱਕ ਮਨ ਤ੍ਰਿਕੁਟੀ ਤੋਂ ਪਾਰ ਨਹੀਂ ਹੁੰਦਾ, ਇਸ ਦੇ ਫੁਰਨੇ ਬੰਦ ਨਹੀਂ ਹੋਣਗੇ। ਤ੍ਰਿਕੁਟੀ ਨੂੰ ਖਤਮ ਕਰਨ ਵਾਸਤੇ ਵਾਹਿਗੁਰੂ ਗੁਰਮੰਤਰ ਦਾ ਵੱਧ ਤੋਂ ਵੱਧ ਅਭਿਆਸ ਕਰਨਾ ਹੈ। ਓਨਾ ਚਿਰ ਅਭਿਆਸ ਕਰਨਾ ਹੈ ਜਦ ਤੱਕ ਮਨ ਨੂੰ ਪੂਰੀ ਖੁਮਾਰੀ ਨਹੀਂ ਚੜ੍ਹ ਜਾਂਦੀ, ਜਦ ਤੱਕ ਨੀਂਦ ਜਿਹੀ ਆਉਣੀ ਨਾ ਸ਼ੁਰੂ ਹੋ ਜਾਵੇ, ਜਦ ਤੱਕ ਸਰੀਰ ਨੂੰ ਨੀਂਦ ਦੇ ਝਟਕੇ ਨਾ ਵੱਜਣ ਲੱਗ ਪੈਣ। ਪਰ ਇੱਕ ਗੱਲ ਦਾ ਖਿਆਲ ਰੱਖਣਾ ਕਿ ਜਾਗ ਕੇ ਬਹੁਤਾ ਭਗਤੀ ਨਹੀਂ ਕਰਨੀ। ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਆ ਕਿ ਅਸੀਂ ਸੁੰਨ ਦੇ ਵਿੱਚ ਬੈਠ ਜਾਈਏ, ਚੌਥੇ ਪਦ ਦੇ ਵਿੱਚ ਚਲੇ ਜਾਈਏ, ਮਨ ਵਿਚਾਰ ਰਹਿਤ ਹੋ ਕੇ ਉਸ ਦਰ ਤੇ ਜਾ ਕੇ ਬੈਠੇ। ਸਰੀਰ ਨੂੰ ਨਾਲ ਲੈ ਕੇ ਜਗਾ ਕੇ ਭਗਤੀ ਕਰਨ ਵਾਲੇ ਵੇਖੇ ਨੇ ਕਿ ਉਹਨਾਂ ਦੇ ਸਰੀਰ ਦਾ ਨੁਕਸਾਨ ਹੋ ਜਾਂਦਾ। ਇਸ ਕਰਕੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ ਹੈ ਤਾਂ ਜੋ ਮਨ ਜਲਦੀ ਤੋਂ ਜਲਦੀ ਵਿਚਾਰ ਰਹਿਤ ਹੋ ਕੇ ਸੁੰਨ ਦੇ ਵਿੱਚ ਬੈਠਣ ਦੇ ਕਾਬਲ ਹੋਵੇ। ਜਦੋਂ ਅਸੀਂ ਵੱਧ ਤੋਂ ਵੱਧ ਅਭਿਆਸ ਕਰਕੇ ਧਿਆਨ ਦੇ ਵਿੱਚ ਬੈਠਾਂਗੇ, ਕਿਉਂਕਿ ਜਦੋਂ ਆਪਾਂ ਅਭਿਆਸ ਕਰਦੇ ਹਾਂ, ਅਭਿਆਸ ਕਰਦੇ ਕਰਦੇ ਇਹ ਜੋ ਪੰਜ ਦੂਤ ਨੇ ਇਹ ਸਾਡੇ ਮਨ ਤੋਂ ਪਰੇ ਹੋ ਜਾਂਦੇ ਨੇ, ਤਾਂ ਹੀ ਸਾਡਾ ਮਨ ਵਿਚਾਰ ਰਹਿਤ ਹੁੰਦਾ। ਜਦੋਂ ਵਿਚਾਰ ਰਹਿਤ ਹੁੰਦਾ ਤਾਂ ਸਮਝ ਜਾਣਾ ਕਿ ਇਹ ਪੰਜ ਦੂਤ ਇਸ ਟਾਈਮ ਮੇਰੇ ਤੋਂ ਪਰੇ ਨੇ, ਪਰ ਇਹਨਾਂ ਨੇ ਢਿੱਲ ਨਹੀਂ ਕਰਨੀ। ਜਿਉਂ ਹੀ ਅਸੀਂ ਸਿਮਰਨ ਛੱਡਿਆ, ਮਨ ਨੇ ਅਣਗਹਿਲੀ ਕੀਤੀ, ਤਾਂ ਇਹਨਾਂ ਦੇ ਵਿੱਚੋਂ ਕੋਈ ਇੱਕ ਫੁਰਨਾ ਆ ਕੇ ਮਨ ਨੂੰ ਫੜੇਗਾ। ਹੁਣ ਕਾਲ ਦਾ ਖੇਡ ਹੋਣ ਕਰਕੇ ਇਹ ਕੋਈ ਵੀ ਢਿੱਲ ਨਹੀਂ ਛੱਡਦੇ। ਜਦੋਂ ਹੀ ਇਹ ਵੇਖਦੇ ਆ ਕਿ ਪੌਣ ਦੇ ਵਿੱਚ ਸਮਾਇਆ ਹੈ, ਮਨ ਪੌਣ ਦੇ ਵਿੱਚ ਤੁਰਿਆ ਫਿਰਦਾ ਹੈ, ਜਦੋਂ ਆਪਾਂ ਧਿਆਨ ਦੇ ਵਿੱਚ ਬੈਠਦੇ ਹਾਂ ਤਾਂ ਇਹ ਫੁਰਨੇ ਦੇਣੇ ਸ਼ੁਰੂ ਕਰ ਦਿੰਦੇ। ਜਦੋਂ ਰਸਨਾ ਤੋਂ ਆਪਾਂ ਸਿਮਰਨ ਕਰਦੇ ਹਾਂ ਤਾਂ ਸਿਮਰਨ ਜੋ ਆਪਾਂ ਰਸਨਾ ਤੋਂ ਬੋਲਦੇ ਹਾਂ, ਧਿਆਨ ਦੇ ਵਿੱਚ ਬੈਠਣ ਤੋਂ ਪਹਿਲਾਂ ਆਪਾਂ ਰਸਨਾ ਦੀ ਆਵਾਜ਼ ਨੂੰ ਹੌਲੀ-ਹੌਲੀ ਘਟਾਉਣਾ ਹੈ, ਇੱਕਦਮ ਬੰਦ ਨਹੀਂ ਕਰਨਾ। ਜਦੋਂ ਆਪਾਂ ਸਿਮਰਨ ਕਰਦੇ ਕਰਦੇ ਇੱਕਦਮ ਚੁੱਪ ਕਰਕੇ ਬੈਠ ਜਾਂਦੇ ਹਾਂ, ਫਿਰ ਸਾਡਾ ਮਨ ਫੁਰਨਿਆਂ 'ਚ ਚਲੇ ਜਾਂਦਾ। ਤਾਂ ਕਰਕੇ ਆਵਾਜ਼ ਨੂੰ ਹੌਲੀ-ਹੌਲੀ ਘਟਾਉਂਦਿਆਂ ਨੂੰ ਆਪਣੇ ਲਿਪਸ, ਫਿਰ ਜਿਹੜੇ ਅੰਦਰ ਸਵਾਸ ਚੱਲਦੇ ਆ, ਫਿਰ ਜਿਹੜੀ ਧੜਕਣ ਚੱਲਦੀ ਆ, ਉੱਥੇ ਵੀ ਆਪਣਾ ਸਿਮਰਨ ਨਿਰੰਤਰ ਕਰੀ ਜਾਣਾ, ਤਾਂ ਜੋ ਮਨ ਧਿਆਨ ਦੇ ਵਿੱਚ ਬੈਠ ਕੇ ਵੀ ਇਹਨਾਂ ਫੁਰਨਿਆਂ ਦੀਆਂ ਇਹਨਾਂ ਫੁਰਨਿਆਂ ਦੇ ਮਗਰ ਨਾ ਲੱਗੇ, ਨਿਰੰਤਰ ਆਪਣੇ ਧਿਆਨ ਦੇ ਵਿੱਚ ਬੈਠਾ ਰਵੇ। ਜੇ ਆਪਾਂ ਇਸ ਤਰੀਕੇ ਅੰਤਰਗਤ ਜਾਵਾਂਗੇ ਤਾਂ ਸਾਨੂੰ ਧਿਆਨ ਦੇ ਵਿੱਚ ਕੋਈ ਵੀ ਫੁਰਨਾ ਨਹੀਂ ਆਵੇਗਾ। ਜੇ ਤੁਹਾਨੂੰ ਵੀ ਧਿਆਨ ਦੇ ਵਿੱਚ ਬੈਠਿਆਂ ਨੂੰ ਫੁਰਨੇ ਤੰਗ ਕਰਦੇ ਨੇ ਤਾਂ ਇਸ ਤਰੀਕੇ ਆਪਾਂ ਅੰਤਰਗਤ ਜਾਣਾ ਹੈ। ਅੰਤਰਗਤ ਜਾਣਾ ਆਪਾਂ ਸ਼ੁਰੂ ਕਰਨਾ ਹੈ। ਹੌਲੀ ਹੌਲੀ ਆਪਾਂ ਸਾਰੀਆਂ ਸਟੇਜਾਂ ਨੂੰ ਕਵਰ ਕਰਦੇ ਜਾਣਾ ਹੈ। ਮਨ ਨੂੰ ਜਲਦੀ ਤਾਂ ਹੁੰਦੀ ਹੈ ਕਿ ਫਟਾਫਟ ਜਾ ਕੇ ਮੈਂ ਉਸ ਦਰ ਤੇ ਬੈਠ ਜਾਵਾਂ ਤਾਂ ਜੋ ਮੈਨੂੰ ਕੋਈ ਨਾ ਕੋਈ ਅਵਸਥਾ ਪ੍ਰਾਪਤ ਹੋ ਜਾਵੇ, ਮੈਨੂੰ ਵੀ ਉਹ ਮਾਲਕ ਦੇ ਦਰਸ਼ਨ ਹੋ ਜਾਣ, ਮੈਨੂੰ ਵੀ ਅਨਹਦ ਨਾਦ ਸੁਣਾਈ ਦੇ ਜਾਵੇ।
ਪਰ ਮਾਲਕ ਬਹੁਤ ਦਿਆਲੂ ਨੇ, ਜਿਵੇਂ ਜਿਵੇਂ ਮਨ ਬੱਚਾ ਸਿਮਰਨ ਕਰਦਾ ਜਾਂਦਾ, ਮਾਲਕ ਸਾਰੀਆਂ ਹੀ ਚੀਜ਼ਾਂ, ਸਾਰੀਆਂ ਹੀ ਅਵਸਥਾਵਾਂ ਇਸ ਨੂੰ ਦਿੰਦੇ ਜਾਂਦੇ ਨੇ। ਸਾਡੇ ਮਨ ਦੇ ਉੱਤੇ ਫੁਰਨਿਆਂ ਦੀ ਮੈਲ ਹੋਣ ਕਰਕੇ ਇੱਕ ਸੰਸਾਰ ਦੇ ਵਿੱਚ ਜੋ ਆਪਾਂ ਵਿਚਰਦੇ ਹਾਂ, ਇੱਥੇ ਜ਼ਿਆਦਾ ਮੈਲ ਚੜ੍ਹਦੀ ਹੈ, ਜ਼ਿਆਦਾ ਫੁਰਨੇ ਆਪਾਂ ਲੈਂਦੇ ਹਾਂ, ਪਾਪੀ ਬਣ ਜਾਂਦੇ ਹਾਂ, ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਹੋ ਜਾਂਦੀ ਹੈ, ਸੁਣੀ ਜਾਂਦੀ ਹੈ, ਹੱਕ ਮਾਰੇ ਜਾਂਦੇ ਨੇ, ਝੂਠ ਬੋਲਿਆ ਜਾਂਦਾ ਹੈ। ਆਪਾਂ ਦਿਨ ਵਿੱਚ ਵੀ ਮਾਲਕ ਦੇ ਸਨਮੁਖ ਨਹੀਂ ਰਹਿੰਦੇ, ਸ਼ਬਦ ਨੂੰ ਭੁੱਲ ਜਾਂਦੇ ਹਾਂ। ਨਾ ਸਵੇਰ ਨੂੰ ਉੱਠਣ ਦਾ ਪਤਾ ਹੈ, ਨਾ ਰਾਤ ਨੂੰ ਸੌਣ ਦਾ ਪਤਾ ਹੈ। ਇਹ ਪੰਜ ਸਾਡੇ ਮਨ ਦੇ ਖਜ਼ਾਨੇ ਨੂੰ ਨਿਰੰਤਰ ਲੁੱਟ ਰਹੇ ਆ। ਜੇ ਅਸੀਂ ਧਿਆਨ ਦੇ ਵਿੱਚ ਸਾਰੇ ਫੁਰਨਿਆਂ ਨੂੰ ਖਤਮ ਕਰਨਾ ਚਾਹੁੰਦੇ ਹਾਂ ਤਾਂ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਊਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕੇ ਸਦ ਕਾਮ। ਆਪਾਂ ਦਿਨ ਵਿੱਚ ਉੱਠਦੇ ਬੈਠਦੇ ਸਿਮਰਨ ਕਰਨਾ ਹੈ। ਜਿੰਨਾ ਆਪਾਂ ਉੱਠਦੇ ਬੈਠਦੇ ਖਾਂਦੇ ਪੀਂਦੇ ਨਹਾਉਂਦੇ ਸਿਮਰਨ ਕਰਾਂਗੇ ਤੇ ਜਦੋਂ ਆਪਾਂ ਧਿਆਨ ਦੇ ਵਿੱਚ ਬੈਠਾਂਗੇ ਤਾਂ ਮਨ ਪਹਿਲਾਂ ਹੀ ਖਾਲੀ ਹੋਵੇਗਾ। ਜੇ ਅਸੀਂ ਦਿਨ ਦੇ ਵਿੱਚ ਤੁਰਦੇ ਫਿਰਦੇ ਸਿਮਰਨ ਨਹੀਂ ਕਰਦੇ ਤੇ ਜਦੋਂ ਆਪਾਂ ਸ਼ਾਮ ਨੂੰ ਸਿਮਰਨ ਕਰਨ ਲੱਗਦੇ ਹਾਂ ਜਾਂ ਸਵੇਰ ਨੂੰ ਕਰਦੇ ਹਾਂ ਤਾਂ ਮਨ ਵਿਚਾਰਾਂ ਦੇ ਨਾਲ ਭਰਿਆ ਹੁੰਦਾ ਹੈ, ਜਿਸ ਕਰਕੇ ਸਾਨੂੰ ਫੁਰਨੇ ਆਉਣ ਦੇ ਧਿਆਨ ਦੇ ਵਿੱਚ ਬਹੁਤ ਜ਼ਿਆਦਾ ਚਾਂਸ ਹੁੰਦੇ ਨੇ। ਆਪਾਂ ਇਹ ਚਾਂਸ ਘੱਟ ਤੋਂ ਘੱਟ ਕਰਨੇ ਨੇ, ਤਾਂ ਕਰਕੇ ਤੁਰਦੇ ਫਿਰਦੇ ਆਪਾਂ ਵਾਹਿਗੁਰੂ ਗੁਰਮੰਤਰ ਆਪਣੀ ਰਸਨਾ ਤੇ ਰੱਖਣਾ ਹੈ। ਫੋਨਾਂ ਦੇ ਉੱਤੇ ਇੱਕ ਦੂਜੇ ਦੇ ਨਾਲ ਵਿਚਾਰ ਉਨੀ ਹੀ ਕਰਨੀ ਹੈ ਜਿੰਨੀ ਜ਼ਰੂਰੀ ਹੈ, ਕਿਉਂਕਿ ਫੋਨਾਂ ਦੇ ਉੱਤੇ ਬਹੁਤ ਵਿਚਾਰ ਹੋ ਜਾਂਦੀ ਹੈ। ਅਸੀਂ ਘੰਟਾ ਘੰਟਾ ਬੈਠੇ ਰਹਿੰਦੇ ਹਾਂ। ਉਹਨਾਂ ਘੰਟੇ ਦੇ ਵਿੱਚ ਜੋ ਗੱਲਾਂ ਵਿਚਾਰਾਂ ਕੀਤੀਆਂ ਜਾਂਦੀਆਂ ਨੇ ਕਿਸੇ ਮਤਲਬ ਦੀਆਂ ਨਹੀਂ ਹੁੰਦੀਆਂ। ਇਹ ਤਾਂ ਕਾਲ ਦੇ ਜੋ ਪੰਜ ਨੁਮਾਇੰਦੇ ਨੇ, ਇਹ ਉਹਨਾਂ ਦੀਆਂ ਚਾਲਾਂ ਨੇ। ਇੱਧਰਲੇ ਰਸਾਂ ਦੇ ਵਿੱਚ ਸਾਨੂੰ ਬਹੁਤ ਰੱਖਦੇ ਨੇ। ਜਿਵੇਂ ਅੱਜ ਕੱਲ੍ਹ ਮੋਬਾਈਲ ਹੋ ਗਿਆ, YouTube 'ਤੇ ਸ਼ਾਰਟ ਵੀਡੀਓ ਹੋ ਗਿਆ, Facebook 'ਤੇ ਸ਼ਾਰਟ ਵੀਡੀਓ ਰੀਲਜ਼ ਹੋ ਗਈਆਂ। ਜਦੋਂ ਇੱਕ ਵਾਰ ਆਪਾਂ ਵੇਖਣ ਲੱਗਦੇ ਹਾਂ ਤਾਂ ਸਾਨੂੰ ਘੰਟਾ ਘੰਟਾ ਲੰਘ ਜਾਂਦਾ ਹੈ। ਇਹ ਸਭ ਕਾਲ ਦੀ ਮਿੱਠੀ ਜ਼ਹਿਰ ਹੈ ਜੋ ਕਿ ਮਨ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਰਸਨਾ ਤੇ ਜੇ ਸਿਮਰਨ ਚੱਲਦਾ ਹੋਵੇਗਾ, ਮਨ ਧਿਆਨ ਦੇ ਵਿੱਚ ਹੋਵੇਗਾ, ਤਾਂ ਉਹ ਫੈਸਲਾ ਲੈ ਸਕਦਾ ਹੈ ਕਿ ਮੈਂ ਕਿੰਨਾ ਚਿਰ ਇੱਧਰ ਰਹਿਣਾ ਹੈ, ਕਿੰਨਾ ਚਿਰ ਮੈਂ ਮਾਲਕ ਨੂੰ ਯਾਦ ਕਰਨਾ ਹੈ। ਸੋ ਇਹ ਤਰੀਕਾ ਹੈ ਕਿ ਜੇ ਆਪਾਂ ਨੂੰ ਧਿਆਨ ਦੇ ਵਿੱਚ ਬੈਠਿਆਂ ਨੂੰ ਗੱਲਾਂ ਚੇਤੇ ਆਉਂਦੀਆਂ ਨੇ ਤਾਂ ਇੱਕ ਤਾਂ ਆਪਾਂ ਵੱਧ ਤੋਂ ਵੱਧ ਵਾਹਿਗੁਰੂ ਗੁਰਮੰਤਰ ਨੂੰ ਤੁਰਦੇ ਫਿਰਦੇ ਕਰਨਾ ਹੈ, ਇੱਕ ਬੈਠ ਕੇ ਵੀ ਉਸ ਦਾ ਅਭਿਆਸ ਵਧਾਉਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸਾਨੂੰ ਧਿਆਨ ਦੇ ਵਿੱਚ ਗੱਲਾਂ ਯਾਦ ਨਹੀਂ ਆਉਣਗੀਆਂ।